ਖਤਰੋਂ ਕੇ ਖਿਲਾੜੀ, ਐਡਵੈਂਚਰ ਹੋ ਗਿਆ ਸਾਡਾ ਤਾਂ ਅੱਜ। ਇਹ ਐਂ ਕਰਕੇ ਆ ਜਾਓ ਜੀ।
ਉਹ ਦੇਖੋ, ਮੇਰੇ ਪਾਪਾ ਜਾਂਦੇ ਹਨਾ ਮਾਰੇ ਪਾਣੀ ਚ, ਉਹ ਦੇਖੋ।
ਇਹਨਾਂ ਨੇ ਪੁੱਛੀ ਦੀ ਗੱਲ ਕੱਢੀ ਅਸੀਂ ਇਹ ਰੈਂਟ ਕਾਰ ਵਾਲਿਆਂ ਦੇ, ਪਰ ਹੁਣ ਉਹ ਹੈ ਨਹੀਂ ਤਾਂ ਹੋਟਲ ਦਾ ਉਹ ਮੰਗਦੇ ਤੇ ਉਹ ਐਡਰੈਸ, ਹੋਟਲ ਦਾ ਐਡਰੈਸ ਹੈ ਨਹੀਂ ਤਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਕਰਦੇ ਆਪਾਂ। ਅੱਜ ਅਸੀਂ ਜਾ ਰਹੇ ਹਾਂ ਫੇਰ ਇੱਕ ਨਵੀਂ ਲੋਕੇਸ਼ਨ ਦੇ ਉੱਤੇ। ਇੱਧਰ ਨੂੰ ਸਾਡੇ ਇੱਕ ਸਨਸੈਟ ਬਣਿਆ ਹੋਇਆ, ਉਹ ਦੇਖਣ ਚੱਲੇ ਹਾਂ ਅੱਜ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਪਰ ਹੈ ਤਾਂ ਬੱਦਲਬਾਈ ਜੀ ਆ, ਪਰ ਉੱਥੇ ਕਹਿੰਦੇ ਵਿਊ ਬੜਾ ਪਿਆਰਾ ਆਉਂਦਾ ਏ, ਉਹ ਦੇਖਦੇ ਹਾਂ ਜਾ ਕੇ। ਮੱਛੀਆਂ ਫਿਰਦੀਆਂ ਵਿੱਚ। ਜੋਬਨ, ਦੇਖ ਲੈ। ਘਰ ਕਿੰਨੇ ਘੈਂਟ ਸਿੰਗਲ ਸਿੰਗਲ ਜਿਹੇ। ਵਾਓ, ਆਹ ਤਾਂ ਕਿਸੇ ਨੇ ਨਾ ਆਪਣੇ ਲੈ ਕੇ ਛੱਡੇ ਹੋਏ ਆ, ਗਰਮੀ ਗੁਰਮੀ ਚ ਆਉਂਦੇ ਹੋਣੇ ਇਹ ਤਾਂ, ਹਨਾ? ਫੁੱਲ ਫਾਲ। ਸਹੀ ਗੱਲ ਆ, ਆਪਣੇ ਇੰਡੀਆ ਵਰਗੀ ਗਲੀ ਆ ਤਾਂ, ਇਹਨਾਂ ਸ਼ਹਿਰਾਂ 'ਚ ਹੁੰਦੀਆਂ। ਇੰਡੀਆ ਵਾਲੇ ਫੁੱਲ ਆ ਬਾਈ, ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਸਹੀ ਗੱਲ ਆ, ਹਾਂ, ਉਹੀ ਆ, ਉਹੀ ਆ ਇਹ। ਆਜੋ ਪੁੱਤ। ਇਹ ਹੈਗਾ ਜੀ LLUCMAJOR ਆ। ਇੱਧਰ ਇਹਨਾਂ ਦੱਸਿਆ ਮਾੜਾ ਮੋਟਾ ਐਮਰਜੈਂਸੀ ਕਾਲ ਕੂਲ ਵਾਲਾ ਤੇ ਆ ਸਾਰਾ ਅੱਡਾ ਉੱਡਾ ਜਿਹਾ ਇਹਨਾਂ ਦਾ। ਜਿਹੜੀ ਜਗ੍ਹਾ ਤੁਹਾਨੂੰ ਕੱਲ੍ਹ ਦਿਖਾਈ ਹੈ, ਉਹ ਵੀ ਬਹੁਤ ਸੋਹਣੀ ਸੀ, ਪਰ ਅਸੀਂ ਨਾ ਉੱਥੇ ਥੋੜ੍ਹਾ ਲੇਟ ਹੋ ਗਏ ਜਾਣ 'ਚ, ਕਿਉਂਕਿ ਬੱਦਲਬਾਈ ਸੀ ਇੱਕ ਤਾਂ, ਇੱਕ ਧੁੱਪ ਬਿਲਕੁਲ ਨਹੀਂ ਸੀ, ਇੰਨੀ ਕਲੀਅਰਟੀ ਜਿਹੀ ਆਈ ਨਹੀਂ ਹੈਗੀ। ਪਰ ਜਗ੍ਹਾ ਬਹੁਤ ਸੋਹਣੀ ਸੀ ਉਹ। ਪਰ ਪਤਾ ਨਹੀਂ ਤੁਹਾਨੂੰ ਹੁਣ ਬਲੌਗ 'ਚ ਕਿੱਦਾਂ ਦੀ ਲੱਗੀ ਹੋਊਗੀ, ਵਧੀਆ ਲੱਗੀ, ਨਹੀਂ ਲੱਗੀ। ਆ ਵੀ ਜਿੱਥੇ ਹੁਣ ਘੁੰਮ ਰਹੇ ਆ, ਆ ਵੀ ਬਹੁਤ ਪਿਆਰੀ ਤੇ ਸ਼ਾਂਤ ਏਰੀਆ ਆ, ਸ਼ਾਂਤ ਜਗ੍ਹਾ ਪੂਰੀ ਇੱਧਰਲੀ ਆ। ਤੇ ਮੇਰੇ ਨਿਆਣੇ ਨੇ ਇਹ ਸ਼ਾਂਤ ਏਰੀਆ ਨੂੰ ਨਾ ਪੂਰਾ ਰੌਣਕ ਭਰਾ ਬਣਾਤਾ ਰੌਲਾ ਪਾ ਕੇ। ਉਹ ਘਰ ਮਹਿੰਗੇ ਕਾਹਤੇ ਆ? ਕਿਉਂਕਿ ਇੱਥੇ ਲੱਗਦਾ ਸਮੁੰਦਰ। ਜਿੰਨਾ ਵੀ ਯੂਰਪ ਹੈ, ਇਟਲੀ ਹੋਇਆ, ਸਪੇਨ, ਜਰਮਨ, ਇਹ ਗਰਮੀਆਂ ਦੇ ਵਿੱਚ ਨਾ ਸਮੁੰਦਰ ਤੇ ਆਉਣਾ ਹੀ ਪਸੰਦ ਕਰਦੇ ਆ, ਹੋਰ ਕਿਤੇ ਨਹੀਂ ਜਾਂਦੇ ਹੈਗੇ, ਜਾਂ ਸਮੁੰਦਰ ਜਾਂ ਪਹਾੜਾਂ ਤੇ ਬਸ। ਇੱਕ ਇੱਧਰ ਨੂੰ ਆਹ ਕਲਰ ਜੇ ਬਹੁਤ ਕਰਦੇ ਲੋਕ, ਇਟਲੀ 'ਚ ਵੀ ਬਹੁਤ ਕਰਦੇ ਆ ਤੇ ਇੱਥੇ ਵੀ ਕੰਧਾਂ ਪਰ ਐਂ ਲਾ ਕੇ ਛੱਡ ਦਿੰਦੇ ਆ। ਤੇ ਹੁਣ ਇੱਧਰ ਨੂੰ ਦੇਖ ਕਰਨ ਚੱਲੇ ਹਾਂ ਅਸੀਂ ਇੱਕ ਐਡਵੈਂਚਰ ਛੋਟਾ ਜਿਹਾ। ਬੱਚਿਓ, ਪਿੱਛੇ ਰਹੋ ਤੁਸੀਂ।
ਆਹ ਚੀਜ਼ ਨਹੀਂ ਤੁਸੀਂ ਕਦੇ ਦੇਖੀ ਹੋਣੀ ਪਹਿਲਾਂ। ਬੱਲੇ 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 ਬੱਲੇ। ਧਿਆਨ ਨਾਲ ਅਮਨ, ਮਾੜਾ ਜਿਹਾ ਹੱਥ ਫੜ ਕੇ ਰੱਖੀਂ ਇਹਨਾਂ ਦਾ। ਓਏ ਧਿਆਨ ਨਾਲ ਪੁੱਤ। ਉੱਧਰ ਐਡਵੈਂਚਰ ਜਿਹਾ ਬਣਾਇਆ ਹੋਇਆ, ਵੱਖਰਾ ਹੀ ਟੱਚ ਮਿਲਦਾ। ਮਾਰਬਲ ਦੇਖੋ ਪੱਥਰ ਦਾ ਤੁਸੀਂ ਕਿਹੋ ਜਿਹਾ, ਕਮਾਲ ਗੱਲਬਾਤ ਆ ਯਾਰ। ਓ ਮਾਈ ਗੌਡ, ਓ ਹੋ ਹੋ ਹੋ। ਘੈਂਟ ਆ ਯਾਰ ਪੂਰਾ ਤਾਂ। ਦੇਖ ਤੂੰ ਛੱਡ ਦੇ ਰਸਮ, ਮੈਨੂੰ 2 ਮਿੰਟ ਫੜ ਲੂੰਗੀ ਹੱਥ, ਤੂੰ ਤਾਂ ਆਪ ਹੀ ਤੁਰ ਲੇਗੀ। ਇੱਧਰ ਤਾਂ ਹੋਰ ਵੀ ਬੰਦੇ ਬੈਠੇ ਆ। ਇਹ ਐਂ ਕਰਕੇ ਆ ਜਾਓ ਜੀ, ਇਹ ਐਂ ਕਰਕੇ, ਐਂ ਕਰਕੇ। ਕੈਮਰਾਮੈਨ ਦੇਖਿਓ ਮਾੜਾ ਜਿਹਾ ਇੱਧਰ, ਕੈਮਰਾਮੈਨ।
ਖੜ ਜਾ।
ਕੈਮਰਾਮੈਨ। ਕਿਸੇ ਨੇ ਨਾ ਆਪਣੇ ਰਹਿਣ ਨੂੰ ਬਣਾਇਆ ਵਾ ਲੱਗਦਾ। ਆਹ ਇਕੱਲਾ ਹੀ ਪੱਥਰ ਜਿਹਾ ਖੜਾ ਕੇ ਨਾ, ਆਹ ਪਿੱਛੋਂ ਭੰਨਿਆ ਹੋਇਆ ਸਾਰਾ ਦੇਖੋ। ਖਾਸਾ ਏਰੀਆ ਵਿੱਚ ਨੂੰ ਜਾ ਕੇ ਆਹ। ਉਰੇ ਨਾ ਜਦੋਂ ਕਿ ਬਾਈ ਦੱਸਦਾ ਕਹਿੰਦਾ ਜਦੋਂ ਗਰਮੀਆਂ 'ਚ ਆਉਂਦੇ ਨਾ ਲੋਕ, ਇਹਨਾਂ ਵਿੱਚ ਰਹਿ ਕੇ ਵੀ ਜਾਂਦੇ ਆ ਇੱਥੇ। ਇਹਨਾਂ ਵੱਖਰਾ ਆਪਣਾ ਐਡਵੈਂਚਰ ਜਿਹਾ ਕਰਦੇ। ਗੋਰਿਆਂ ਦੇ ਆਪਣੇ ਹੀ ਸ਼ੌਂਕ ਆ ਵੱਖਰੇ। ਤੇ ਮਾਰਬਲ ਯਾਰ ਪੱਥਰ ਦਾ ਹੋਰੇ ਤਰ੍ਹਾਂ ਦਾ ਵੱਖਰਾ ਜਿਹਾ ਹੀ। ਤੇ ਇਹ ਸਾਈਡ ਨੂੰ ਵੀ ਆ, ਤੁਹਾਨੂੰ ਇੱਧਰ ਵੀ ਦਿਖਾਉਣਾ ਮੈਂ। ਆਹ ਦੇਖੋ, ਵਾਓ। ਬੰਦੇ ਸੱਟ ਵੱਜ ਗਈ, ਦਿਖਾਈਂ ਬਾਈ। ਉਹ ਨੋਜੀ ਦੇ ਸੱਟ ਖਾ ਲਈ ਇਹਨੇ ਤਾਂ। ਆਏ ਹਾਏ ਹਾਏ ਹਾਏ। ਕੋਈ ਗੱਲ ਨੀ ਪੁੱਤ, ਕੋਈ ਗੱਲ ਨੀ, ਕੁਛ ਨਹੀਂ ਹੁੰਦਾ। ਕੋਈ ਨਹੀਂ। ਮੰਨਦਾ ਗੱਲ। ਕਹਿੰਦਾ ਮੈਂ ਆਪੇ ਚੜ੍ਹਨਾ ਪੌੜੀਆਂ, ਮੈਂ ਉਹਨਾਂ ਨੇ ਕਿਹਾ ਮੈਂ ਹੱਥ ਫੜ ਲਾ ਮੇਰਾ। ਨਹੀਂ ਪਾਪਾ, ਮੈਂ ਆਪੇ ਚੜ੍ਹੂੰਗਾ। ਉਹ ਤਿਲਕ ਗਿਆ ਪੈਰ। ਚੱਲ ਮਾੜਾ ਜਿਹਾ ਹੁੰਦਾ ਰਹਿੰਦਾ ਮਾੜਾ ਮੋਟਾ ਇੰਨਾ ਕੁ ਤਾਂ। ਚੱਲ ਆ ਜਾ ਹੁਣ। ਉਹ ਖਤਰੋਂ ਕੇ ਖਿਲਾੜੀ, ਐਡਵੈਂਚਰ ਹੋ ਗਿਆ ਸਾਡਾ ਤਾਂ ਅੱਜ। ਓਏ ਓਏ ਓਏ। ਫਿਰ ਚੱਲ ਕੋਈ ਨਾ, ਆ ਜਾ ਹੁਣ। ਲਓ ਵੀ ਇੱਧਰ ਮੋਟਰਸਾਈਕਲ ਵਾਲੇ, ਕਮਾਲ ਗੱਲਬਾਤ ਆ। ਬੋਲਟ ਵਾਲੇ। ਆਡੀਓਸ। ਐਦਾਂ ਲੋਕ ਆਉਂਦੇ ਰਹਿਣ ਇੱਥੇ ਮਹੀਨੇ ਮਹੀਨੇ, 2-2 ਮਹੀਨੇ ਵਾਸਤੇ। ਆ ਹੁਣ ਜੰਗਲ ਜਿਹਾ ਸ਼ੁਰੂ ਹੋ ਗਿਆ ਇੱਧਰ ਵਿੱਚ ਜੇ, ਪਿੱਛੇ ਰਾਹ ਛੱਡਿਆ ਜਾਂਦਾ। ਹੁਣ ਇੱਧਰ ਨੂੰ ਆ ਕੇ ਦੇਖਦੇ ਕਿਆ ਕੁਛ ਆ। ਆਹ ਦਰਖਤ ਦੀ ਸ਼ੇਪ ਦੇਖੋ ਕਿੰਨੀ ਘੈਂਟ ਬਣਾਈ ਹੋਈ ਹੈ। ਥੱਲੇ ਤੋਂ ਮੁੜਮਾ ਜਿਹਾ ਉੱਪਰ ਖੜਾ ਬਾਅਦ ਚ, ਘੈਂਟ ਹੈ। ਇੱਕ ਗੱਲ ਹੋਰ ਯਾਰ, ਪਾਣੀ ਨਾ ਇੰਨਾ ਕੁ ਜ਼ਿਆਦਾ ਸਾਫ਼ ਹੈ ਨਾ, ਤੁਸੀਂ ਯਕੀਨ ਹੀ ਨਹੀਂ ਕਰ ਸਕਦੇ। ਆ ਜਿਹੜਾ ਤੁਹਾਨੂੰ ਕਾਲਾ ਕਾਲਾ ਜਿਹਾ ਦਿਖਦਾ ਵਿੱਚ, ਇਹ ਥੱਲੇ ਧਰਤੀ ਕਾਲੀ ਆ, ਪਾਣੀ ਬਿਲਕੁਲ ਸਾਫ਼ ਆ। ਥੱਲੇ ਜਿਹੜੇ ਪੱਥਰ ਆ ਉਹ ਕਾਲੇ ਆ। ਮੈਨੂੰ ਵੀ ਪਹਿਲਾਂ ਭੁਲੇਖਾ ਸੀ ਵੀ ਇਹ ਪਾਣੀ ਕਾਲਾ ਕਾਲਾ ਜਿਹਾ ਕਾਹਤੇ ਆ। ਫਿਰ ਮੈਨੂੰ ਰਿਸ਼ਤੇਦਾਰ ਨੇ ਦੱਸਿਆ, ਕਹਿੰਦਾ ਜਿਹੜਾ ਥੱਲੇ ਪੱਥਰ ਆ, ਜਿਹੜਾ ਮਾਰਬਲ ਆ, ਉਹ ਕਾਲਾ ਹੈ, ਵੀ ਪਾਣੀ ਸਾਰਾ ਸੇਮ ਹੀ ਆ। ਆਹ ਗੱਲਬਾਤ ਆ। ਕਦੇ ਧੁੱਪ ਹੋ ਜਾਂਦੀ ਹੈ, ਕਦੇ ਬੱਦਲ ਹੋ ਜਾਂਦੇ। ਜਦੋਂ ਅਸੀਂ ਘਰੋਂ ਤੁਰੇ ਤੇ ਅਸੀਂ ਜੱਕ ਜੁੱਕ ਪਾ ਕੇ ਤੁਰੇ ਵੀ ਬੱਦਲਵਾਈ ਹੈ, ਵੀ ਹਵਾ ਚੱਲਦੀ ਹੈ, ਤੇ ਹੁਣ ਪੂਰੀ ਧੁੱਪ ਨਿਕਲ ਆਈ। ਤੇ ਬਾਕੀ ਹੋਟਲ ਘਰ ਘੁਰ ਸਾਰੇ ਇਸ ਟਾਈਮ ਬੰਦ ਪਏ ਨੇ।
ਓਹੋ। ਤੇ ਬਾਈ ਜਿਹੜਾ ਇਹ ਟਾਪੂ ਹੈ, ਇਸ ਟਾਪੂ ਦੀ ਪਾਪੂਲੇਸ਼ਨ ਹੈਗੀ ਹੈ 4.5 ਲੱਖ, 4.5 ਲੱਖ ਦੇ ਤਕਰੀਬਨ ਇੱਥੇ ਲੋਕ ਰਹਿੰਦੇ ਆ। ਵਾਹਵਾ ਯਾਰ, ਫਿਰ ਵੀ 4.5 ਲੱਖ ਥੋੜ੍ਹੀ ਨਹੀਂ ਹੁੰਦੀ ਹੈਗੀ। ਇੱਕ ਚੰਗੇ ਸ਼ਹਿਰ ਜਿੰਨੀ ਆਬਾਦੀ ਰਹਿੰਦੀ ਹੈ ਉਰੇ। ਇੱਕ ਮਿੰਟ ਵੇਟ, ਬੱਚੇ ਮੇਰੇ ਉਹ ਲੰਘ ਗਏ ਗਾਹਾਂ, ਭੱਜੋ ਭੱਜ ਨੇ। ਗਾਹਾਂ ਇੱਕ ਲੋਕੇਸ਼ਨ ਬਣੀ ਹੋਈ ਹੈ ਜਿੱਥੋਂ ਵਿਊ ਬਹੁਤ ਪਿਆਰਾ ਦਿਖਦਾ। ਹੁਣ ਅਸੀਂ ਉਹ ਦੇਖਣ ਚੱਲੇ ਉੱਧਰ ਨੂੰ, ਦੇਖਦੇ ਹਾਂ ਜੇ ਮਿਲ ਜਾਵੇ। ਪਤਾ ਸਾਨੂੰ ਵੀ ਨਹੀਂ ਹੈਗਾ, ਬਸ ਗੂਗਲ ਕਰਕੇ ਆ ਗਏ ਅਸੀਂ। ਰਿਸ਼ਤੇਦਾਰ ਅੱਜ ਫਰੀ ਨਹੀਂ ਸੀ ਹੈਗਾ, ਉਹ ਆਪਣੀ ਫੈਮਿਲੀ ਨੂੰ ਟਾਈਮ ਦੇ ਰਿਹਾ ਤੇ ਬੱਚਿਆਂ ਦਾ ਉਹਨਾਂ ਦਾ ਚੈੱਕਅਪ 20 ਤੇ ਬੂਸ ਤੇ ਚੱਲਦੇ ਆ ਉਹਦੇ। ਇੱਧਰ ਮੈਂ ਹੁਣ ਆਹ ਜੰਗਲ ਜਿਹੇ 'ਚ ਨੂੰ ਆਇਆ ਇੱਕ 'ਚ ਨੂੰ। ਇਹ ਤਾਂ ਮੇਰੀ ਫੇਵਰੇਟ ਜਗ੍ਹਾਵਾਂ ਹੁੰਦੀਆਂ ਇੱਦਾਂ ਦੀਆਂ ਤਾਂ, ਜਿਹੜੇ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਦੀਆਂ। ਵਾਓ, ਜਦੋਂ ਇੱਥੋਂ ਸਾਹਮਣੇ ਆਪਾਂ ਦੇਖਦੇ ਨਾ ਜੰਗਲ ਵਗੈਰਾ ਤੇ ਉਹ ਤੋਂ ਬਾਅਦ ਸਮੁੰਦਰ, ਤਾਂ ਗੱਲਬਾਤ ਇੱਕ ਨੰਬਰ ਬਣ ਜਾਂਦੀ ਹੈ। ਹਾਏ, ਦਰਖਤ ਤੇ ਬਹੁਤ ਪਿਆਰੇ ਆ ਯਾਰ ਆਹ। ਮਨ ਨਹੀਂ ਭਰਦਾ ਦੇਖ ਦੇਖ ਕੇ। ਤੁਸੀਂ ਵੀ ਵਲੌਗ ਦੇਖਦੇ ਹੋ, ਤੁਹਾਨੂੰ ਵੀ ਬਹੁਤ ਪਿਆਰੇ ਲੱਗਦੇ ਹੋਣੇ, ਜਿੱਥੇ ਕਿ ਮੈਨੂੰ ਉਮੀਦ ਆ। ਵਾਹ, ਐਕਸੀਲੈਂਟ ਹੈ ਯਾਰ ਗੱਲਬਾਤ। ਲੋ ਜੀ, ਦਰਖਤਾਂ ਚੋਂ ਬਾਹਰ ਨਿਕਲ ਕੇ ਉਸ ਤੋਂ ਬਾਅਦ ਜਿਹੜਾ ਵਿਊ ਦੇਖਣ ਨੂੰ ਮਿਲਦਾ, ਉਹ ਐਦਾਂ ਦਾ ਬਣਦਾ। ਆਹ ਦਰਖਤ ਨੇ ਚਾਰ ਚੰਨ ਲਾ ਤੇ। ਓ ਮਾਈ ਗੌਡ, ਇਹਦੇ ਲਾਗ ਲਾਗ ਜਾ ਕੇ ਦੇਖਦੇ ਜੇ ਬਣ ਜਾਵੇ ਗੱਲ, ਜੇ ਗਾਹਾਂ ਰਸਤਾ ਨਿਕਲਦਾ ਹੋਵੇ। ਤੇ ਇਹ ਸਾਈਡ ਤੋਂ ਹੁਣ ਸੂਰਜ ਸਾਹਮਣੇ ਪੂਰਾ ਸ਼ਹਿਰ ਦੇ ਉੱਤੇ ਪੈ ਰਿਹਾ ਤੇ ਸ਼ਹਿਰ ਬਿਲਕੁਲ ਮੁੰਬਈ ਸ਼ਹਿਰ ਦਾ ਭੁਲੇਖਾ ਪਾਉਂਦਾ ਇਸ ਟਾਈਮ, ਉਹ ਵੀ ਸਮੁੰਦਰ ਦੇ ਕਿਨਾਰੇ ਤੇ ਵਸਿਆ ਹੋਇਆ। ਬਈ ਮੈਨੂੰ ਲੱਗਦਾ ਹਵਾਵਾਂ ਹਵੂਵਾਂ ਵਾਹ ਵਾਹ ਚੱਲਦੀਆਂ ਨੇ, ਜੜ੍ਹਾਂ ਵੀ ਪੱਟੀਆਂ ਪਈਆਂ ਦਰਖਤਾਂ ਦੀਆਂ। ਉਹ ਵੀ ਦਰਖਤ ਪੱਟ ਹੋਇਆ ਪਿਆ, ਇੱਧਰਲਾ ਵੀ ਪੱਟ ਹੋਇਆ ਪਿਆ, ਇਹ ਪਤਾ ਨਹੀਂ ਕੀ ਚੱਕਰ ਆ। ਉਰੇ ਨਾ ਲੋਕਾਂ ਨੇ ਕਾਰਵਾਈ ਕਰੀ ਹੋਈ ਆ, ਦੇਖੋ ਆਹ ਪਹਾੜ ਪਹੂੜ ਕੱਟੇ ਹੋਏ ਆ, ਕੁਛ ਨਾ ਕੁਛ ਜਾਂ ਮਕਾਨ ਵਗੈਰਾ ਜਾਂ ਕੋਈ ਬਣਾਉਣ ਲੱਗੇ ਹੋਣੇ ਆ, ਪਰ ਕਾਮਯਾਬੀ ਨਹੀਂ ਮਿਲੀ ਉਹਨਾਂ ਨੂੰ। ਉਹ ਦੇਖੋ, ਉਹ ਸਾਈਡ ਵਿੱਚ ਮਸ਼ੀਨਾਂ ਮਸ਼ੂਨਾਂ ਚੱਲੀਆਂ ਹੋਈਆਂ ਚੰਗੀਆਂ, ਪਹਾੜ ਪਹੂੜ ਕੱਟੇ ਹੋਏ ਆ। ਆਹ ਵਾਲਾ ਵਲੌਗ ਤਾਂ ਮੈਨੂੰ ਲੱਗਦਾ ਡਿਸਕਵਰੀ ਤੇ ਪੈਣਾ ਚਾਹੀਦਾ ਮੇਰਾ। ਜਿੱਦਾਂ ਦੇ ਮੈਂ ਵਿਊ ਜੇ ਦਿਖਾ ਰਿਹਾ, ਇਹੋ ਜਿਹੇ ਡਿਸਕਵਰੀ ਤੇ ਦੇਖਣ ਨੂੰ ਮਿਲਦੇ ਹੁੰਦੇ ਆ, ਜਾਂ ਜਿਹੜੀਆਂ ਜੰਗਲ 'ਚ ਫਿਲਮਾਂ ਫੁਲਮਾਂ ਬਣਦੀਆਂ ਹੁੰਦੀਆਂ, ਉਹਨਾਂ ਵਿੱਚ ਹੁੰਦੇ ਆ ਇੱਦਾਂ ਦਾ। ਬਾਕੀ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਲੱਗੇ ਥੋੜ੍ਹਾ ਜਿਹਾ ਤੁਸੀਂ ਨਾ ਝਿਜਕ ਜਾਂਦੇ ਹੋ, ਉਹ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੇ ਵਲੌਗ ਤੁਹਾਨੂੰ ਜਲਦੀ ਤੋਂ ਜਲਦੀ ਦੇਖਣ ਨੂੰ ਮਿਲ ਸਕਣ। ਜੇ ਕਿਸੇ ਮੇਰੇ ਵੀਰ ਭਾਈ ਨੇ ਇਸ ਟਾਪੂ ਬਾਰੇ ਕੋਈ ਹੋਰ ਮੋਰ ਇਨਫੋਰਮੇਸ਼ਨ ਲੈਣੀ ਹੋਵੇ, ਜਿਹੜੀ ਮੇਰੇ ਦਿਮਾਗ 'ਚ ਨਾ ਆਈ ਹੋਵੇ, ਤਾਂ ਕਮੈਂਟ ਕਰ ਲਿਓ, ਮੈਂ ਤੁਹਾਡੇ ਕਮੈਂਟ ਦਾ ਜਵਾਬ ਦੇ ਦੂੰਗਾ, ਜੇ ਕੋਈ ਪੁੱਛਣਾ ਹੋਇਆ, ਹੈ ਨਾ। ਬਾਕੀ ਤਾਂ ਤਕਰੀਬਨ ਦੱਸਿਆ ਹੋਇਆ ਸਾਰਾ ਕੁਛ, ਦਿਖਾਇਆ ਹੋਇਆ ਸਾਰਾ ਕੁਛ, ਤੇ ਫਿਰ ਵੀ ਕੋਈ ਰਹਿ ਗਿਆ ਤਾਂ ਪੁੱਛ ਲਿਓ, ਮੈਂ ਤੁਹਾਨੂੰ ਦੱਸ ਦੂੰਗਾ। ਲੋ ਜੀ, ਆਹ ਬਣਿਆ ਹੋਇਆ ਵਿਊ ਪੁਆਇੰਟ ਇੱਥੇ।
ਹੁਣ ਇਹ ਦੇਖਣ ਲੱਗੇ ਆਪਾਂ। ਵਾਹ, ਸ਼ਾਨਦਾਰ ਯਾਰ। ਤੇ ਸਾਹਮਣੇ ਖੜ੍ਹਾ ਆਪਣਾ ਪਰਿਵਾਰ। ਲੋ ਜੀ, ਆਹ ਵਿਊ ਦੇਖਣ ਲਈ ਲੋਕ ਦੂਰ ਦੂਰ ਤੋਂ, ਅਦਰਸ ਕੰਟਰੀ ਤੋਂ ਆਉਂਦੇ ਦੇਖਣ ਵਾਸਤੇ ਆਹ ਚੀਜ਼ਾਂ। ਤੇ ਜਿਹੜਾ ਵਿਊ ਦੇਖਣ ਨੂੰ ਮਿਲਦਾ, ਵਾਕਈ ਸ਼ਾਨਦਾਰ ਤੇ ਕਮਾਲ ਆ। ਤੇ ਆਹ ਦੇਖੋ, ਸਮੁੰਦਰ ਇੱਥੋਂ ਸਾਰਾ ਦਿਖਦਾ ਤਕਰੀਬਨ ਐਂਡ ਟੂ ਐਂਡ ਜੀ। ਉਹ ਦੇਖੋ ਛੱਪਾਂ ਕਿੰਨੇ ਸੋਹਣੇ ਲੱਗਦੇ ਹਨ ਨਾ। ਉਹ ਪਿੱਛੇ ਵੀ ਚੱਲਦੀ ਛੋਟੀ ਜਿਹੀ ਇੱਕ ਉਹਨਾਂ ਦੇ।
ਪਾਪਾ, ਦੇਖੋ, ਹਾਰਟ ਬਣਿਆ ਹੋਇਆ।
ਕਿੱਥੇ ਪੁੱਤ?
ਆਹ ਦੇਖੋ ਇੱਥੇ।
ਉਹ ਹਾਂ, ਸਹੀ ਗੱਲ ਹੈ। ਉਹ ਦੇਖੋ ਬਾਈ ਧਿਆਨ ਨਾਲ, ਬੰਦੇ ਰਹਿ ਰਹੇ ਆ ਉੱਧਰ। ਉਹ ਦੇਖੋ ਘਰ ਦੇ ਵਿੱਚ। ਇਹ ਪਤਾ ਨਹੀਂ ਪਰਮਾਨੈਂਟ ਰਹਿ ਰਹੇ ਆ, ਪਤਾ ਨਹੀਂ ਉੱਦਾਂ ਹੀ ਰਹਿਣ ਆਏ ਵੇ ਆ, ਇਹ ਪਤਾ ਨਹੀਂ ਹੈਗਾ। ਪਰ ਪਰਮਾਨੈਂਟ ਤਾਂ ਕਹਿ ਰਹੇ ਨਾ, ਉੱਦਾਂ ਹੀ ਆਏ ਹੋਣੇ ਆ। ਉਹ ਲਾਇਆ ਵਾ ਟੈਂਟ ਟੁੰਟ ਜਿਹਾ। ਖੜੇ ਹੋ, ਖੜੇ। ਉਹ ਖੜੇ ਆ ਉੱਪਰ, ਮੈਂ ਥੱਲੇ ਆ ਗਿਆ। ਆ ਜਾ, ਆਉਣਾ? ਨਾ, ਰਹਿਣ ਦੇ, ਰਹਿਣ ਦੇ। ਬਾਕੀ ਬਾਈ ਕੁਦਰਤ ਦਾ ਬਾਈ ਕੋਈ ਅੰਤ ਨਹੀਂ ਹੈਗਾ। ਕਿੱਥੇ ਕੀ ਕੱਢ ਦੇਣਾ, ਇਹ ਕੁਛ ਨਹੀਂ ਪਤਾ ਕਿਸੇ ਨੂੰ। ਕਿੰਨਾ ਕੁਛ ਹੈ ਜਿਹੜਾ ਧਰਤੀ ਦੇ ਵਿੱਚੋਂ ਨਿਕਲਦਾ। ਕੋਈ ਮੈਨੇ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਧਰਤੀ ਚੋਂ ਨਹੀਂ ਨਿਕਲਦੀ। ਤੇ ਬਾਕੀ 70% ਪਾਣੀ ਜਿਹੜਾ ਦੁਨੀਆ ਦੇ ਉੱਪਰ, 30% ਧਰਤੀ, ਉਹ ਇਸੇ ਕਰਕੇ ਆ ਵੀ ਸਮੁੰਦਰ ਬਹੁਤ ਵੱਡਾ ਤੇ ਵਿਸ਼ਾਲ ਆ, ਜਿਹਦਾ ਇੱਕ ਹਿੱਸਾ ਇਹ ਟਾਪੂ ਨੂੰ ਆ ਕੇ ਲੱਗਦਾ। ਇੱਥੇ ਆ ਕੇ ਤਾਂ ਐਂ ਲੱਗਦਾ ਜਿੱਕਣਾ ਕਿਸੇ ਮਾਰੂਥਲ 'ਚ ਫਿਰਦੇ ਹੁੰਦੇ ਜਾਂ ਕਿਸੇ ਅਰਬ ਕੰਟਰੀ 'ਚ ਆ ਗਿਆ ਹੁੰਦਾ ਮੈਂ। ਇੱਦਾਂ ਦਾ ਮਾਰਬਲ ਆ ਤੇ ਇੱਦਾਂ ਦੇ ਪੱਥਰ ਪਹਾੜ ਜੇ ਤੇ ਰਸਤੇ ਜੇ ਆ। ਹੁਣ ਪਾਣੀ ਦੀ ਵੀ ਪਿਆਸ ਲੱਗਣ ਲੱਗ ਗਈ ਮੈਨੂੰ। ਤੇ ਇੱਥੇ ਕੁਛ ਲੋਕਾਂ ਨੇ ਪੱਥਰਾਂ ਦੇ ਉੱਪਰ ਲਿਖਿਆ ਵਾ ਬਈ ਆ। ਇਹ ਹੁਣ ਸਮਝੋਂ ਬਾਹਰ ਆ ਕੀ ਲਿਖਿਆ ਵਾ ਤੇ ਕੀ ਨਹੀਂ। ਕਾਫੀ ਕੁਛ ਲਿਖਿਆ ਵਾ, ਮਾੜਾ ਮੋਟਾ ਕੀ, ਸਾਰਾ ਹੀ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਿੰਨੇ ਕੁ ਲੋਕ ਆਉਂਦੇ ਹੋਣੇ ਇੱਥੇ, ਦੇਖ ਲਓ, ਜਿਹੜੇ ਹਿਸਾਬ ਨਾਲ ਪੱਥਰਾਂ ਤੇ ਇੰਨਾ ਕੁਛ ਲਿਖਿਆ ਹੋਇਆ। ਬੰਦੇ ਪੂਰੀਆਂ ਕੁਰਸੀਆਂ ਕਾਰਸੀਆਂ ਡਾਹ ਕੇ ਐਨ ਨਾ ਵਾਈਨ ਵੂਨ ਖੋਲ੍ਹ ਕੇ ਬੈਠੇ ਆ ਚੰਗੀ ਤਰ੍ਹਾਂ, ਰਿਲੈਕਸ ਹੋ ਰਹੇ ਆ ਪੂਰਾ ਐਨ। ਪੂਰਾ ਘਰੇ ਬਣਾਇਆ ਪਿਆ ਇਹਨਾਂ ਨੇ ਇੱਕ ਤਰ੍ਹਾਂ ਦਾ। ਇਹ ਕੋਈ ਸਾਡੇ ਵਰਗੇ ਹੋਣੇ ਵਿਚਾਰੇ, ਕੋਈ ਸਸਤਾ ਜਿਹਾ ਹੋਟਲ ਲੱਭਦੇ ਹੋਣੇ, ਉਹ ਮਿਲਿਆ ਨਹੀਂ ਹੋਣਾ, ਫਿਰ ਇਹਨਾਂ ਨੇ ਪੱਥਰਾਂ ਦੇ ਵਿੱਚ ਆਪਣਾ ਘਰ ਬਣਾ ਲਿਆ। ਵਧੀਆ ਆ ਵੀ ਠੀਕ ਹੈ, ਇੱਦਾਂ ਵੀ ਟੈਂਟ ਲਾਇਆ ਹੋਇਆ, ਸਮਾਨ ਸਮੂਨ ਹੈਗਾ ਖਾਣ ਪੀਣ ਦਾ, ਬਸ ਨਜ਼ਾਰੇ ਲੈਂਦੇ ਲੋਕ। ਓ ਹੋ ਹੋ ਹੋ, ਚੱਲੀਏ ਹੁਣ ਵਾਪਸ ਬੱਚਿਆਂ ਕੋਲ। ਸਭ ਤੋਂ ਵੱਡੀ ਗਲਤੀ ਹੋਈ ਹੈ ਮੇਰੇ ਤੋਂ ਕਿ ਮੈਂ ਟਰੈਕਿੰਗ ਵਾਲੇ ਬੂਟ ਨਹੀਂ ਲੈ ਕੇ ਆਇਆ ਇਟਲੀ ਤੋਂ ਆਉਣ ਲੱਗਿਆ। ਮੈਂ ਸਿਰਫ ਆਹੀ ਜੋੜਾ ਲੈ ਕੇ ਆਇਆ ਤਾ ਇੱਕ, ਇਹਨਾਂ ਦਾ ਵੀ ਹੁਣ ਪੂਰਾ ਨਾਸ ਵੱਜ ਚੁੱਕਿਆ।
ਓ ਹੋ ਹੋ, ਸਾਹ ਚੜ੍ਹ ਗਿਆ। ਕਿਸਮਤ ਤਾਂ ਬਣ ਗਈ, ਪਰਫਾਲਾ ਇੱਧਰ। ਬੱਲੇ ਕਹੈ। ਸਹੀ ਹੈ, ਲੈ ਜਾ ਕੋਈ ਨਾ। ਜੋਬਨ ਡੌਗੀ ਨੂੰ ਪੁੱਛਣ ਲੱਗਿਆ ਵਾ, capisci italiano? ਗੱਲਾਂ ਕਰਨ ਲੱਗਿਆ ਉਹਦੇ ਨਾਲ, ਦੱਸ। ਅੱਛਾ, ਹੋਰ?
Due paia di occhiali. Oh, ਮੈਨੂੰ ਕਿਤੇ।
ਇਹ ਕਰਦੇ ਆ ਕੱਦੇ ਘੁੰਮਦੇ ਆ ਵਿੱਚ ਇੱਕਣੀ, ਹਨਾ। ਇਹ ਹਵਾ ਵਾਲੇ ਆ ਮੈਨੂੰ ਲੱਗਦਾ। ਇੰਗਲੈਂਡ ਹੀ ਹੈ, ਇੰਗਲੈਂਡ ਦਾ ਝੰਡਾ। ਇੰਗਲੈਂਡ ਤੋਂ ਲੱਗਦਾ ਹੈ ਇਹ।
ਉਹ ਦੇਖੋ, ਮੇਰੇ ਪਾਪਾ ਜਾਂਦੇ ਹਨਾ ਮਾਰੇ ਪਾਣੀ ਚ, ਉਹ ਦੇਖੋ। ਆਹ ਦੇਖੋ। ਕਰ ਦਵਾਂ ਬੰਦ? ਆਹ ਦੇਖੋ, ਮੇਰੇ ਪਾਪਾ ਆਉਣ ਲੱਗੇ।
ਓਹੋ। ਹੈਲੋ। ਆ ਪਾਣੀ 'ਚ ਹੱਥ ਪਾਇਆ ਯਾਰ। ਓਹੋ। ਬੱਲਾ, ਬੱਲਾ, ਬੱਲਾ। ਹਾਂ, ਆ ਚੜ੍ਹ ਜਾ, ਆਹ ਰਸਤਾ ਬਣਿਆ ਵਾ। ਉਧਰ ਨੂੰ ਚਲੇ ਜਾ। ਲੈ ਵੀ ਲੈ ਜੋਬਨ, ਨਿਸ਼ਾਨ ਪਵਾ ਏ ਲਿਆ ਫਿਰ, ਹੈਂ। ਚੱਲ ਚੱਲੀਏ ਹੁਣ ਪੁੱਤ ਘਰ ਨੂੰ। ਨਿਆਣੇ ਕਿੰਨੇ ਸੋਹਣੇ ਆ ਵੀ, ਹੈ ਨਾ। ਦੋ ਆ, ਤਿੰਨ ਆ? ਚਾਰ ਆ, ਹੈਂ।
10।
ਓ bellissimi। ਹਾਂ। ਕਸਮ ਚੱਲੀਏ ਪੁੱਤ। ਆ ਜਾ ਹੁਣ, ਜਾਣਾ ਹੁਣ। ਲੇਕਿਨ ਨਿਆਣੇ ਜਾਣਾ ਨਹੀਂ ਮੰਨਦੇ ਹੁਣ ਇੱਥੋਂ। ਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ, ਲਾਈਕ, ਕਮੈਂਟ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.